ਇੱਕ ਮੈਂ ਗੱਲ ਪਹਿਲਾਂ ਵੀ ਕਹਿੰਦਾ ਰਿਹਾ, ਮਾੜੇ ਟਾਈਮ 'ਚ ਰੱਖਿਆ ਹੋਇਆ ਮੋਢੇ ਤੇ ਹੱਥ ਨਾ ਕਾਮਯਾਬੀ ਦੀਆਂ ਤਾੜੀਆਂ ਨਾਲੋਂ ਕਦੇ ਜ਼ਿਆਦਾ ਕੀਮਤੀ ਹੁੰਦਾ ਗਾ। ਮੈਂ ਉਹੀ ਬੇਨਤੀ ਕਰਦਾ ਭਰਾਵਾਂ ਨੂੰ, ਆ ਬਾਈ ਗੁਰਜੀਤ ਕੋਲੇ ਬੈਠਾ ਗਾ, ਇਹਦੀ ਗੱਲ ਸੁਣਿਓ ਤੇ ਵੀਡੀਓ ਸ਼ੇਅਰ ਕਰਿਓ, ਕਿਉਂਕਿ ਇਹ ਮੁੱਦਾ ਕੋਈ ਛੋਟਾ ਮੋਟਾ ਮੁੱਦਾ ਨਹੀਂ ਹੈਗਾ। ਇਹ ਪਹਿਲਾਂ ਵੀ ਫਰਾਡ ਹੁੰਦੇ ਆਏ ਆ ਤੇ ਹੁਣ ਵੀ ਫਰਾਡ ਹੋ ਰਹੇ ਆ। ਪੰਜਾਬ 'ਚ ਕੇਸ ਬੜੇ ਆ, ਪਰ ਅਗਲਾ ਕੈਮਰੇ ਤੇ ਆਉਣ ਤੋਂ ਡਰਦਾ। ਮੂਹਰੇ ਆ ਭਰਾ ਅੱਜ ਕੈਮਰੇ ਤੇ ਆਇਆ। ਬਾਈ ਜੀ, ਸੱਚਾਈ ਦੱਸ ਦੇ ਸਾਰੀ,
ਸੱਚਾਈ ਬਾਈ ਜੀ, ਮੈਂ ਜਿਹੜਾ ਕੁਝ ਵੀ ਕਹੂੰਗਾ ਸੱਚ ਕਹੂੰਗਾ, ਜਿੱਥੇ ਝੂਠ ਮੈਂ ਕਹਿੰਦਾ ਜੀ, ਜੇ ਮੈਂ ਝੂਠ ਬੋਲੂੰ ਆ ਪੇਪਰ ਤਾਂ ਨਹੀਂ ਝੂਠ ਬੋਲਦੇ, ਥੱਬਾ ਪੇਪਰਾਂ ਦਾ।
ਝੂਠ ਨਾ ਕਹੀਂ ਗੱਲ, ਕੱਲ ਨੂੰ ਕਾਨ ਮੀਨ ਨਾ ਨਿਕਲਿਆ ਵੀ ਕੋਈ। ਹਾਂਜੀ ਹਾਂਜੀ,
ਠੀਕ ਹੈ ਜੀ, ਮੇਰੇ ਕੋਲੇ ਵਿਦ ਪ੍ਰੂਫ ਰਿਕਾਰਡਿੰਗਾਂ ਸਾਰਾ ਕੁਝ ਹੈ ਜੀ। ਮੇਰਾ ਇਹਦੇ ਨਾਲ ਜੈਨੂਅਨ ਵਿਆਹ ਹੋਇਆ ਸੀਗਾ, ਅਰੇਂਜ ਮੈਰਿਜ ਸੀ, ਕੋਈ ਐ ਨਹੀਂ ਵੀ ਸੀਗਾ ਕੰਟਰੈਕਟ ਵੀ ਮੈਨੂੰ ਬਾਹਰ ਲੈ ਕੇ ਜਾਣਾ ਉੱਥੇ ਤਲਾਕ ਲਾਵਾਂਗੇ, ਕੋਈ ਇਹੋ ਜਿਹਾ ਨਹੀਂ ਸੀਗਾ।
ਮਾਂ ਪਰਮਾਤਮਾ ਦੀ ਹਜ਼ੂਰੀ 'ਚ ਹੋਇਆ,
ਪਰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ, ਵਧੀਆ ਵਿਆਹ ਹੋਇਆ, ਵੀ ਜਿਵੇਂ ਵਿਆਹ ਵਾਂਗੂ ਵਿਆਹ ਹੁੰਦੇ ਆ ਜੈਨੂਅਨ।
ਡਿਸਕਾਂ ਡੁਸਕਾ ਸਭ ਕੁਛ ਤੁਹਾਡੇ ਕੋਲ ਵਿਆਹ ਦਾ ਐਲਬਮਾਂ ਪਈਆਂ,
ਸਾਰਾ ਸਾਰਾ ਲਾਈਵ ਪਿਆ ਜੀ ਵਿਆਹ, ਆਨਲਾਈਨ YouTube ਤੇ ਵੀ ਪਿਆ।
ਇਕੱਠ ਵੀ ਚੰਗਾ ਕਰਿਆ,
ਇਕੱਠ 200-300 ਬੰਦਾ ਬਰਾਤ ਦਾ ਸੀ, ਇਕੱਠ ਕੁੱਠ ਸਾਰਾ ਵਧੀਆ ਜੈਨੂਅਨ ਵਿਆਹ ਹੋਇਆ ਸੀ, ਸਾਰਾ ਕੁਝ ਵਧੀਆ ਜੀ।
ਖਾੜਾ ਖੱਪਾ ਲਵਾਇਆ,
ਹਾਂਜੀ, ਤੇ ਮੇਰੇ ਕੋਲੇ ਕੋਈ ਬਾਹਲਾ ਮੈਂ ਐਵੇਂ ਕਹਦਾ ਕੋਈ ਤਕੜਾ ਬੰਦਾ ਤਾਂ ਹੈ ਨਹੀਂ ਸੀ, 4 ਕਿੱਲੇ ਪੈਲੀ ਦੇ ਆ ਤੇ ਮਿਡਲ ਲੋੜਵੰਦ ਜਾਈ ਆ।
ਮਿਡਲ ਕਲਾਸ ਆ, ਲੋੜਵੰਦ, ਮਿਡਲ ਵੀ ਲੋੜਵੰਦ ਜਮਾ,
ਹਾਂਜੀ, ਤੇ ਚਲੋ ਆਪਾਂ ਨੂੰ ਇਦਾਂ ਸੀਗਾ ਵੀ ਕੋਈ ਵਧੀਆ ਕੁੜੀ ਮਿਲੇ ਵੀ ਚੱਲ ਪੈਸੇ ਆਪਾਂ ਲਾ ਦਿਆਂਗੇ। ਗਾਂਹ ਵਾਲਾ ਪਰਿਵਾਰ ਵੀ ਮੈਨੂੰ ਇਉਂ ਸੀਗਾ ਵੀ ਚੱਲ ਗਾਂਹ ਵਾਲੇ ਕੋਲੇ ਪੈਸੇ ਜੇ ਨਹੀਂ ਲਾ ਸਕਦਾ ਵੀ ਰਲ ਮਿਲ ਕੇ ਜੇ ਨਾਲੇ ਅਗਲਾ ਸੈਟਲ ਹੋ ਜੇ ਨਾਲੇ ਆਪਾਂ ਐਡਜਸਟਮੈਂਟ।
ਐਡਜਸਟਮੈਂਟ ਕਰ ਲਾਂਗੇ,
ਹਾਂ, ਤੇ ਚੱਲ ਮੈਂ ਇਕੱਲਾ ਮੁੰਡਾ ਸੀਗਾ, ਪੈਸੇ ਥੋੜ੍ਹੇ ਘਣੇ ਸੀਗੇ, ਕੁਛ ਲਿਮਟਾਂ ਲੁਮਟਾਂ ਚੱਕ ਕੇ ਪੈਲੀ ਗਹਿਣੇ ਕਰਕੇ ਕੁਛ ਸੋਨਾ ਸੱਪਾ ਵੇਚ ਕੇ ਐਡਜਸਟਮੈਂਟ ਕੀਤੀ ਸੀ। ਉਹ ਗਾਂਹ ਦੀ ਗਾਂਹ ਫਿਰ ਪੈਸੇ ਪਹਿਲਾਂ ਆਏ ਸੀ ਵੀ ਇੰਨੇ ਕੁ ਲੱਗਣਗੇ, ਮੁੜ ਕੇ ਬਾਹਰ ਜਾ ਕੇ ਫਿਰ ਨਵੀਆਂ ਫੀਸਾਂ ਭਰਨੀਆਂ ਪੈਂਦੀਆਂ, ਫਸੇ ਹੋਏ ਬੰਦੇ ਨੂੰ ਭਰਨੀਆਂ ਹੀ ਪੈਂਦੀਆਂ।
ਕਰਨਾ ਪੈਂਦਾ ਭਰਾ ਸਾਰਾ ਕੁਝ।
ਹਾਂ, ਫਿਰ ਖੱਬਾ ਸੱਜਾ ਕਰਕੇ ਹੋਰ ਲਿਮਟਾਂ ਲੁਮਟਾਂ ਚੱਕ ਕੇ ਜਾਣੀ ਪੈਸਾ ਲਾਇਆ ਸਾਰਾ। ਇਹ ਵਿਆਹ ਮੇਰਾ ਇਹ 2024 ਦੇ ਵਿੱਚ ਹੋਇਆ ਸੀਗਾ ਜੀ, ਫਰਵਰੀ ਦੇ ਵਿੱਚ
2024 ਦੀ ਫਰਵਰੀ ਚ ਹੋਇਆ, ਕਿੰਨੀ ਤਰੀਕ ਨੂੰ ਹੋਇਆ?
23 ਤਰੀਕ ਨੂੰ ਜੀ।
23 ਤਰੀਕ ਨੂੰ ਹੋਇਆ।
ਹਾਂਜੀ, 23 ਤਰੀਕ ਨੂੰ ਵਿਆਹ ਹੋਇਆ ਮੇਰਾ।
ਤੇ ਕੁੜੀ ਤੁਹਾਡੇ ਕੋਲ ਕਿੰਨਾ ਚਿਰ ਰਹੀ ਆ?
ਇਹ ਤੋਂ ਬਾਅਦ ਜੀ 19 ਮਾਰਚ ਨੂੰ ਬਾਹਰ ਉੱਠ ਗਈ ਸੀ, ਇਹਦੀਆਂ ਕਲਾਸਾਂ ਸਟਾਰਟ ਸੀ।
ਮੰਨ ਕੇ ਚੱਲ ਵੀ 20-25 ਦਿਨ, ਮਹੀਨਾ ਨਾ, ਤੇ ਭੇਜਤਾ ਹੀ ਖਰਚਾ ਸਾਰਾ ਤੁਸੀਂ ਕਰਿਆ।
ਹਾਂ, ਮਹੀਨੇ ਵਾਂਗੂ 20-25 ਦਿਨ। ਹਾਂ। ਸਾਰਾ A to Z ਵਿਆਹ ਤੇ ਵੀ ਮੈਂ ਕੀਤਾ, ਜਿੰਨਾ ਕੋਈ ਇਹਦੀ ਸ਼ਾਪਿੰਗ ਦਾ 1.5 ਲੱਖ ਦੀ ਘੱਟੋ ਘੱਟ ਸ਼ਾਪਿੰਗ, ਤੇ ਜਿਹੜੀ ਹੋ ਗਈ ਟਿਕਟ ਹੋ ਗਈ 1.5 ਲੱਖ ਦੀ, ਹੋਰ ਜਿੰਨਾ ਕਾਗਜ਼ਾਂ ਪੱਤਰਾਂ ਦਾ ਸਾਰਾ ਕੁਛ
ਹੂੰ ਹੂੰ ਯਾਰ ਮੰਨ ਕੇ ਚੱਲ ਯਾਰ A ਤੋਂ ਲੈ ਕੇ Z ਤੱਕ ਸਾਰਾ ਖਰਚਾ ਤੂੰ ਕਰਿਆ, ਵਿਆਹ ਤੋਂ ਲਾ ਕੇ
ਵਿਆਹ ਤੋਂ ਲੈ ਕੇ ਮੇਰਾ ਹੀ ਖਰਚਾ ਸਾਰਾ।
ਸਾਰਾ ਤੇਰਾ ਕਰਿਆਗਾ।
ਹਾਂਜੀ।
ਤੇ ਉਦੋਂ ਤਾਂ ਦੋਵੇਂ ਪਰਿਵਾਰ ਜਮਾਂ ਸਹਿਮਤ ਸੀਗੇ।
ਉਦੋਂ ਜਮਾਂ ਸਹਿਮਤ ਸੀ, ਮੈਂ ਤਾਂ ਅੱਜ ਵੀ ਸਹਿਮਤ ਆ, ਉਹਨਾਂ ਦੇ ਮਨ।
ਤੂੰ ਅੱਜ ਕਹਿਣਾ ਵੀ ਜੇ ਕੁੜੀ ਆ ਜੇ ਤੇ ਮੈਂ ਤਿਆਰ ਰੱਖਣ।
ਮੈਂ ਤਾਂ ਕਹਿੰਦਾ ਜੀ ਅੱਜ ਆ ਜੇ ਘਰੇ ਤੇ ਮੈਂ 1 ਰੁਪਈਆ ਨਹੀਂ ਲੈਂਦਾ, ਮੈਂ ਹੋਰ ਕੀ ਭਾਲਦਾ ਜੀ। ਮੈਂ ਤਾਂ ਮਹਾਰਾਜ ਦੀ ਹਜ਼ੂਰੀ 'ਚ ਮੈਂ ਵਿਆਹ ਕਰਾਇਆ, ਕੋਈ ਉਹੋ ਜਿਹਾ ਤਾਂ ਹੈ ਨਹੀਂ। ਮਹਾਰਾਜ ਦੀ ਹਜ਼ੂਰੀ 'ਚ ਆਪਾਂ ਵਿਆਹ ਕਰਾਇਆ, ਵੀ ਮਹਾਰਾਜ ਦੀ ਹਜ਼ੂਰੀ 'ਚ ਤਲਾਕ ਕਿਵੇਂ ਹੋ ਜਾਊਗਾ? ਇਹਦਾ ਅਦਾਲਤਾਂ ਦਾ ਤਲਾਕ ਦੇ ਦੇਣੀ ਹੈ।
ਅਦਾਲਤਾਂ ਤਲਾਕ ਆ, ਉਹਦਾ ਰਿਸ਼ਤਾ ਜਿਹੜਾ ਜੁੜ ਗਿਆ ਉਹ ਉਦੋਂ ਉੱਤੇ ਕੁਝ ਨਹੀਂ ਹੈਗਾ।
ਜੁੜ ਗਿਆ ਮਹਾਰਾਜ ਦੀ ਹਜ਼ੂਰੀ 'ਚ, ਉਹ ਦੂਤੇ ਤਾਂ ਕੁਛ ਨਹੀਂ, ਜਿਹਨੇ ਸੱਚਾ ਬੰਦਾ ਤਾਂ ਇਹੀ ਕਹਿ ਸਕਦਾ।
ਹੁਣ ਇਸ ਟਾਈਮ ਰਹਿੰਦੀ ਕਿੱਥੇ ਆ?
ਇਹ ਬਰੈਂਪਟਨ ਦੇ ਵਿੱਚ ਰਹਿੰਦੀ ਹੈ ਜੀ, ਕੈਨਾਡੋਰ ਕਾਲਜ ਦੇ ਵਿੱਚ ਸਟੱਡੀ ਇਹਦੀ ਲਾਸਟ ਸਮੈਸਟਰ ਹੁਣ ਚੱਲਣਾ ਹਜੇ ਚੌਥਾ।
ਬਰੈਂਪਟਨ ਦੇ ਵਿੱਚ ਰਹਿੰਦੀ ਹੈ।
ਤੇ ਬਰੈਂਪਟਨ ਦੇ ਵਿੱਚ ਰਹਿੰਦੀ ਹੈ।
ਤੁਹਾਡੇ ਨਾਲ ਰਿਸ਼ਤਾ ਕਦੋਂ ਤੋੜਿਆ?
ਰਿਸ਼ਤਾ ਇਹਨੇ ਪਿਛਲੇ ਸਾਲ ਜਦੋਂ ਮੈਂ ਕਿਹਾ ਇਹਨੂੰ ਵੀ ਮੇਰੀ ਵਿਜ਼ਟਰ ਵੀਜ਼ੇ ਦੀ ਫਾਈਲ ਲਵਾ ਦੇ ਇੱਕ ਵਾਰ, ਉਦੋਂ ਬਸ ਟਾਲ ਮਟੋਲ ਕਰਨ ਲੱਗ ਗਈ।
ਅੱਛਾ।
ਬਾਅਦ ਲੜਾਈ ਝਗੜਾ ਵੀ ਮੈਂ ਇਹ ਤੋਂ ਬਾਅਦ ਸਿੱਧਾ ਹੀ ਜਵਾਬ ਦੇ ਦਾ, ਨਾ ਮੈਨੂੰ ਪਸੰਦ ਆ ਤੇ ਨਾ ਮੈਂ ਤੇਰੇ ਨਾਲ ਰਹਿਣਾ ਤੇ ਨਾ ਮੈਂ ਤੈਨੂੰ ਸੱਦਣਾ।
ਤੁਹਾਡੀਆਂ ਰਿਕਾਰਡਿੰਗਾਂ ਵੀ ਵਾਇਰਲ ਹੋਈਆਂ, ਮੈਂ ਸੁਣੀਆਂ।
ਹਾਂਜੀ, ਬਹੁਤ ਵਾਇਰਲ ਆ। ਉਹਦੇ ਚ ਆਪ ਮੁੱਕਰਦੀ, ਮੈਨੂੰ ਤਾਂ ਪਹਿਲੇ ਦਿਨੋਂ ਹੀ ਨਹੀਂ ਮੁੰਡਾ ਪਸੰਦ ਸੀ।
ਇਹਦੇ ਮਾਂ ਪਿਓ ਨੇ ਸਾਥ ਦਿੱਤਾ ਨਹੀਂ ਪਹਿਲਾਂ?
ਪਹਿਲਾਂ 10-15 ਦਿਨ ਤੱਕ ਕਹੀ ਗਏ ਤੂੰ ਸਾਡੀ ਇੱਜ਼ਤ ਪੱਟਤੀ ਆਏ ਆ ਜਾਉ, ਉਹ ਵੀ ਰਿਕਾਰਡਿੰਗਾਂ ਹੈਗੀਆਂ। ਮੁੜ ਕੇ ਬਸ ਨਾਲ ਹੀ ਰਲ ਗਏ।
ਅੱਛਾ।
ਜਦੋਂ ਅਸੀਂ ਕਿਹਾ ਵੀ ਤੁਹਾਡੀ ਕੁੜੀ ਨਹੀਂ ਮੰਨਦੀ, ਸਾਨੂੰ ਪੈਸੇ ਹੀ ਦੇ ਦਿਓ ਜਿੰਨੇ ਲੱਗੇ ਆ। ਮੁੜ ਕੇ ਨਾਲ ਹੀ ਰਲ ਗਏ। ਹੁਣ ਤਾਂ ਉਹ ਇਹੋ ਜਿਹੇ ਬਿਆਨ ਦਿੰਦੇ ਆ ਵੀ ਸਾਡੀ ਤੱਕ।
ਕੁੜੀ ਕਿਹੜੇ ਪਿੰਡ ਦੀ ਹੈ?
ਇਹ ਜ਼ਿਲ੍ਹਾ ਮੁਕਤਸਰ, ਪਿੰਡ ਖੋਖਰ।
ਪਿਓ ਦਾ ਨਾਂ?
ਪਿਓ ਦਾ ਨਾਮ ਬਲਕਰਨ ਸਿੰਘ ਹੈ ਜੀ, ਕੁੜੀ ਦਾ ਨਾਮ ਸਿਮਰਨਜੀਤ ਕੌਰ, ਮਾਂ ਦਾ ਨਾਮ ਕੁਲਵਿੰਦਰ ਕੌਰ।
ਕੁੜੀ ਦਾ ਨਾਂ? ਮਾਤਾ ਦਾ? ਕੁਲਵਿੰਦਰ ਕੌਰ।
ਹਾਂਜੀ।
ਮੈਂ ਇੱਕ ਮਾਧਿਅਮ ਰਾਹੀਂ ਤੁਹਾਡੇ ਗੱਲ ਕਹਿ ਰਿਹਾ, ਬਲਕਰਨ ਸਿੰਘ ਭਰਾ ਮੇਰੇ ਕੋਲ ਇੱਕ ਮੁੰਡਾ ਤੇ ਇੱਕ ਕੁੜੀ ਤੇਰੇ ਹੋਰ ਵੀ ਆ ਤੇ ਵਿਆਹੁਣੇ ਉਹ ਵੀ ਆ। ਤੇ ਅੱਜ ਕੱਲ ਨਾ ਇਹ ਜਿਹੜਾ ਸੋਸ਼ਲ ਮੀਡੀਆ ਨਾ, ਇਹ ਬੰਦੇ ਨੂੰ ਨਾ ਖਲਾਰਾ ਪਾ ਕੇ ਧਰ ਦਿੰਦਾ ਹੈਗਾ।
ਉਹ ਵੀ ਕੀ ਪਤਾ ਇਹਨਾਂ ਨੇ ਕਿਹਦੇ ਨਾਲ ਠੱਗੀ ਮਾਰਨੀ, ਆਪਾਂ ਤਾਂ ਕਹਿੰਦੇ ਹੋਰ ਨਾ ਮਾਰ ਲੈਣ, ਬਚਾਈ ਰੱਖਿਓ। ਇਹਨਾਂ ਦੇ ਪਿੰਡ ਦੇ ਸਰਪੰਚ ਦੀ ਜ਼ਿੰਮੇਵਾਰੀ ਚਾਹੀਦੀ ਵੀ ਇਹੋ ਜਿਹਾ ਕੰਮ 420 ਦਾ ਪਰਚਾ ਹੋਇਆ, ਇਹਨਾਂ ਨੂੰ ਕਰੋ ਪਿੰਡ ਚੋਂ ਬੇਦਖਲ। ਉਹ ਤਾਂ ਪਿੰਡ ਦੀ ਜ਼ਿੰਮੇਵਾਰੀ ਪਿੰਡ ਚਾਹੀਦਾ। ਹੁਣ ਇਹਨਾਂ ਦੇ ਪਿੰਡ ਦਾ ਇੰਨਾ ਸੋਸ਼ਲ ਮੀਡੀਆ ਤੇ ਨਾਂ ਬਦਨਾਮ ਹੋਈ ਜਾਂਦਾ, ਵੱਡੀ ਗੱਲ ਆ। ਕੋਈ ਪੰਚਾਇਤ ਨੇ ਹਜੇ ਤਾਈਂ ਕੋਈ ਐਕਸ਼ਨ ਹੀ ਨਹੀਂ ਲਿਆ ਇਹਨਾਂ ਤੇ।
ਬਹੁਤ ਵੱਡੀ ਗੱਲ ਹੈ। ਕੋਈ ਐਕਸ਼ਨ ਨਹੀਂ ਦਿੱਤਾ।
ਕੋਈ ਮੀਡੀਆ ਸਾਹਮਣੇ ਆਵੇ ਜਾਂ ਕਿਸੇ ਸਾਹਮਣੇ।
ਤੁਸੀਂ ਪੰਚਾਇਤਾਂ ਕੋਲੇ ਗਏ ਆ?
ਪੰਚਾਇਤਾਂ ਕੋਲੇ ਗਿਆ ਜੀ ਮੈਂ, ਨਾ ਪੰਚਾਇਤਾਂ ਨੇ ਇਨਸਾਫ ਦਵਾਇਆ। ਉਹ ਸਾਰੇ ਨਾਲ ਵਾਲੇ ਵੀ ਇਹਨਾਂ ਦੇ ਜੀ। ਉਹ ਕਹਿੰਦਾ ਛੱਡ ਤੈਨੂੰ ਇਹ ਕਰ ਲੈਣਗੇ ਇਦਾਂ ਹੁੰਦਾ, ਉਂਗਲਾਂ ਵਾਲੇ ਜਿਵੇਂ ਹੁੰਦੇ ਆ ਪਿੰਡਾਂ 'ਚ।
ਪਿੰਡ ਵਾਲਿਓ, ਖੋਖਰ ਵਾਲਿਓ, ਇਨਸਾਫ ਦਵਾਓ, ਕਦੇ ਠੱਗੀ ਸੁੱਟ ਨਹੀਂ ਵੱਜ ਸਕਦੀ ਆ। ਇੱਕ ਮੈਂ ਗੱਲ ਕਹਿਣਾ, ਰੱਬ ਨੂੰ ਜਾਣ ਕੇ ਇਹ ਨਾ ਸੋਚਿਆ ਕਰੋ ਅੱਗ ਲੱਗ ਗਈ ਤੇ ਸੇਕ ਇੱਧਰ ਪੱਛੋਂ ਚੱਲਦੀ ਆ ਤੇ ਪੂਰੇ ਇੱਧਰ ਨੂੰ ਚੜ੍ਹਦੇ ਕੰਨੀ ਨਹੀਂ ਆਊ। ਕਦੇ ਪੁਰਾ ਵੀ ਚੱਲ ਪੈਂਦਾ ਤੇ ਇੱਧਰ ਨੂੰ ਵੀ ਸਾੜ ਦਿੰਦਾ ਸਾਰਾ ਕੁਝ।
ਉਹ ਤਾਂ ਸੋਚਣ ਵਾਲੀ ਗੱਲ ਆ ਵੀ ਇੱਥੇ ਮੈਂ ਤਾਂ ਕਹਿੰਦਾ ਇਹਨਾਂ ਦੇ ਇੱਕ ਦੋ ਪਿੰਡ ਦੇ ਹੋਰ ਵੀ ਇਹ ਕੇਸ ਇਹਨਾਂ ਦੇ।
ਪਰ ਤੇਰਾ ਦਿਲ ਦੁਖੀ ਆ, ਮੈਨੂੰ ਪਤਾ, ਮੈਂ ਮਹਿਸੂਸ ਕਰ ਸਕਦਾ ਨਾ।
ਉਹ ਫਿਰ ਆਵਾਂ ਗੱਲ ਪਿੰਡ ਆ ਜਿਹੜੇ ਪੰਚਾਇਤ ਉਹ ਕੋਈ ਸਾਥ ਦੇਵੇ, ਕੋਈ ਇਹਨਾਂ ਨੂੰ ਕਰਨ ਬੇਦਖਲ ਇਹਨਾਂ ਨੂੰ।
ਤੇ ਤੇਰੀ ਦਿਲ ਦੀ ਤਮੰਨਾ ਕੀ ਅਸਲ ਦੇ ਵਿੱਚ?
ਮੇਰੀ ਤਾਂ ਇਹੀ ਹੈ ਜੀ, ਜਾਂ ਮੇਰੇ ਪੈਸੇ ਦਿੱਤੇ ਜਾਣ ਜਾਂ ਫਿਰ ਕੁੜੀ ਆ ਕੇ ਘਰੇ ਰਵੇ।
ਇੱਕ ਮੈਂ ਤੁਹਾਨੂੰ ਆਹ ਚੀਜ਼ ਦਿਖਾਉਣ ਲੱਗਿਆਗਾ ਪ੍ਰੂਫ ਆ, ਮਾੜਾ ਜਿਹਾ ਜ਼ੂਮ ਮਾਰ ਦਿਓ। ਇਹ ਪੱਕੇ ਤੌਰ ਦੇ ਉੱਤੇ ਸਟਾਮ ਲੈ ਕੇ ਅਦਾਲਤ ਦੇ ਵਿੱਚ ਤੁਹਾਡਾ ਲਿਖਤ ਲਿਖਿਆ ਹੋਇਆ ਹੈ।
ਇਹ ਹਾਂਜੀ, ਕਚਹਿਰੀਆਂ ਦੇ ਵਿੱਚ ਲਿਖ ਲਿਖਾ ਹੋਇਆ ਵਿਆਹ ਤੋਂ ਪਹਿਲਾਂ।
ਵਿਆਹ ਤੋਂ ਪਹਿਲਾਂ ਹੋਇਆ ਵੀ ਜੇ ਕੁੜੀ ਮੁੱਕਰਦੀ ਆ ਤਾਂ ਮੈਨੂੰ ਵਾਹਣ ਵੇਚ ਕੇ ਤੁਸੀਂ ਪੈਸੇ ਦਿਓ।
ਹਾਂਜੀ ਹਾਂਜੀ, ਇਹਦੇ ਪਿਓ ਨੇ, ਇਹਦੇ ਦਾਦੇ ਦੇ ਸਾਈਨ ਹੋਏ ਵੇ ਆ ਮੇਰੇ ਕੋਲੇ। ਪੈਲੀ ਇਹਨੇ ਲਿਖਾਈ 8 ਕਿੱਲੇ, 8 ਕਿੱਲੇ ਪੈਲੀ ਆ ਮੇਰੇ ਕੋਲੇ, ਮੈਂ ਪੈਲੀ ਵੇਚ ਕੇ ਤੈਨੂੰ ਸਾਰੇ ਪੈਸੇ ਦਊਂਗਾ ਜੇਕਰ ਕੁੜੀ ਮੇਰੀ ਕੱਲ ਨੂੰ ਬਾਹਰ ਜਾ ਕੇ ਮੁੱਕਰਦੀ ਹੈ।
ਅੱਛਾ ਅੱਛਾ, ਇਹਨੇ ਇਹ ਗੱਲ ਕਹੀ ਆ।
ਇਹਨੇ ਪਹਿਲਾਂ ਆਪ।
ਪੈਲੀ ਇਹਦੇ ਕੋਲ ਕਿੰਨੀ ਆ?
ਪੈਲੀ ਇਹਦੇ ਕੋਲੇ ਜੀ 3 ਕਿੱਲੇ ਆ ਜੀ।
ਤੇ ਗੱਪ ਉਹਦੀ ਮਾਰ ਗਿਆ।
ਉਦੋਂ ਹੀ ਬਸ ਉਹ ਸਾਨੂੰ ਭਰੋਸੇ 'ਚ ਲੈਣ ਖਾਤਰ, ਉਹ ਦੂਜੀ ਜ਼ਮੀਨ ਸੀਗੀ ਠੇਕੇ ਤੇ, ਤੇ ਸਾਨੂੰ ਜਿਵੇਂ ਭਰੋਸੇ 'ਚ ਬੰਦੇ ਨੂੰ ਲੈਣਾ ਹੋਵੇ, ਯਾਰ ਮੈਂ ਤਾਂ ਲਿਖ ਲਿਖਾ ਵੀ ਕਰ ਲੂੰਗਾ, ਮੈਂ ਤਾਂ ਤੇ ਬੰਦੇ ਨੂੰ ਹੋ ਹੀ ਜਾਂਦਾ, ਕੁੜੀ ਦਾ ਪਿਓ ਆਪ ਕਹੀ ਜਾਂਦਾ ਵੀ ਮੇਰੇ ਨਾਲ ਤੁਸੀਂ ਲੈ ਲਿਖਾ ਕਰੋ, ਗੱਲ ਹੀ ਕੋਈ ਨਹੀਂ।
ਅੱਛਾ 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 ਅੱਛਾ। ਆ ਬਾਈ ਇਹ ਨਹੀਂ ਹੈਗਾ ਥੱਬਾ ਕਾਗਜ਼ਾਂ ਦਾ ਪਿਆ ਬਾਈ ਦਾ, ਝਾਕ ਲੋ ਕੱਲਾ ਕੱਲਾ ਹਰ ਇੱਕ ਚੀਜ਼ ਦੀ ਪ੍ਰੂਫ ਆ ਮੇਰੇ ਵੀਰ ਕੋਲੇ।
ਜਿੰਨੇ ਖਾਤਿਆਂ 'ਚ ਪੈਸੇ ਗਏ ਬਾਹਰ ਇੱਧਰ ਜੋ ਪੈਸਾ ਲੱਗਿਆ ਸਾਰਾ A to Z ਇਹਦੇ
ਪਹਿਲਾਂ ਕਾਲਜ ਤੁਹਾਡਾ ਹੋਰ ਸੀ, ਫਿਰ ਬਦਲਿਆ ਵੀ ਇਹਨੇ।
ਬਦਲਿਆ। ਹਾਂ, ਪਹਿਲਾਂ ਉਹ 11 ਲੱਖ ਰੁਪਈਆ ਉਹ ਵੀ ਖਤਮ ਗਿਆ, ਨਵਾਂ ਕਾਲਜ ਉਹੀ ਗਿਆ।
ਉਹ ਉਹੀ ਗਿਆ, ਨਾ ਧੀ ਦੇ ਨਾ ਪਿਓ ਦੇ, ਕਿਸੇ ਦੇ ਲੇਖੇ ਨਹੀਂ ਉਹ।
ਹਾਂ, ਪਿਓ ਦੇ ਉਹ ਬਸ ਇਉਂ ਸੀ ਜਦੋਂ ਪਹਿਲਾਂ ਰਿਫਿਊਜ਼ਲ ਆਈ ਗਈਆਂ ਵੀਜ਼ਾ ਲੈਣ ਖਾਤਰ, ਉਹ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੋਰ ਲੱਗ ਜਾਣਗੇ ਪੈਸੇ, ਵੀ ਪ੍ਰਾਈਵੇਟ ਕਾਲਜ ਲਿਆ, ਫਿਰ ਇਹ ਤੋਂ ਬਾਅਦ ਪਬਲਿਕ ਲੈ ਕੇ ਦਿੱਤਾ, ਉਹਦੀਆਂ ਫੀਸਾਂ ਭਰੀਆਂ।
ਹਾਂ ਹਾਂ ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਵੀ ਹੋ ਜੂ, ਜਦੋਂ ਆਪਾਂ ਇਕੱਠੇ ਹੋ ਗਏ, ਵਰਕ ਪਰਮਿਟ ਮਿਲ ਗਿਆ, ਸੈਟਲਮੈਂਟ ਹੋ ਜੂਗਾ। ਉਹਨੂੰ ਕੋਈ ਨਾ ਤਾਂ ਕੋਈ ਕਮਰਾ ਦੇਵੇ, ਜੇ ਕੋਈ ਪੰਜਾਬੀ ਭਰਾ ਮੇਰਾ ਦੇਖਦਾ ਮੈਨੂੰ, ਨਾ ਉਹਨੂੰ ਕੋਈ ਕੰਮ ਤੇ ਰੱਖੇ। ਵੀ ਉਹ ਉੱਥੇ ਜਾ ਕੇ ਐਂ ਕਹਿੰਦੀ ਸੀ ਵੀ ਮੈਨੂੰ ਇੱਥੇ ਬਾਹਰ ਬੈਠੇ ਨੂੰ ਤੂੰ ਕੀ ਕਰ ਲੇਗਾ, ਮੈਂ ਤਾਂ ਬਾਹਰ ਆ। ਪਰਚੇ ਉੱਤੇ ਹੋਏ ਵੇ ਆ, ਮਾਂ ਪਿਓ ਤੇ ਵੀ ਪਰਚਾ, ਕੁੜੀ ਤੇ ਵੀ ਪਰਚਾ, 420 ਦਾ ਕੇਸ ਚੱਲੀ ਜਾਂਦਾ।
ਤੁਹਾਡਾ ਕੇਸ ਚੱਲੀ ਜਾਂਦਾ, ਰਾਪਟ ਪਰਚਾ ਦਰਜ ਉਹੀ ਹੋ ਗਿਆ ਸੀ ਕਿ ਬਾਬਾ ਪੰਚਾਇਤਾਂ ਬਣੀਆਂ ਤਾਂ ਕਹਿੰਦਾ ਖਾਸੀਆਂ ਪਾਈਆਂ ਤੂੰ ਨਾ
ਨਹੀਂ, ਪਰਚਾ ਹੀ ਬਹੁਤ ਔਖਾ ਕਰਾਏ, ਬਹੁਤ। ਹਾਂਜੀ, ਬਹੁਤ, ਯਾਨੀ 20-25 ਪਿੰਡਾਂ ਦੀ ਪੰਚਾਇਤ ਗਈ, ਦਬਾਅ ਪਾ ਕੇ ਬਹੁਤ ਔਖਾ।
ਦਬਾਅ ਪਾ ਕੇ। ਬਾਈ ਮੈਂ ਇਹੀ ਬੇਨਤੀ,
ਨਾਲੇ ਮੇਰੇ ਕੋਲੇ A to Z proof ਸੀ ਫੇਰ ਵੀ, ਕਿਉਂਕਿ
ਫੇਰ ਵੀ ਆਹ ਥੱਬਾ ਪਿਆ ਯਾਰ, ਆਹ ਥੱਬਾ ਕੱਲਾ ਕੱਲਾ ਪ੍ਰੂਫ ਪਿਆਗਾ ਬਾਈ ਕੋਲੇ। ਬਾਈ ਕਹਿੰਦਾ ਜਿਹੜੇ ਵਾਲ ਸਟੇਟ ਕਰਾਏ ਉਹਦੀਆਂ ਹੀ ਪਰਚੀਆਂ ਪਈਆਂ ਮੇਰੇ ਕੋਲੇ, ਹੋਰ ਦੱਸੋ ਯਾਰ। ਇਹ ਤਾਂ ਕੁੜੀ ਵਸਾਉਣ ਨੂੰ ਅੱਜ ਵੀ ਤਿਆਰ ਆ, ਕੁੜੀ ਵਸਾਉਣ ਨੂੰ ਤਿਆਰ ਆ ਅੱਜ ਵੀ, ਵੀ ਮੇਰੇ ਕੁੜੀ ਵਸ ਜਾ ਕੇ ਤਿਆਰ ਆ ਬਿਲਕੁਲ।
ਮੈਂ ਤਿਆਰ ਹਾਂ ਜੀ।
ਸਾਰਾ ਕੇਸ ਕੱਲੇ ਵਾਪਸ ਟੱਚ ਲੈ ਲੇਗਾ।
ਹੂੰ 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 ਹੂੰ।
ਏਦੂ ਉੱਤੇ ਬੰਦਾ ਨਹੀਂ ਮਿਲਦਾ ਕੋਈ ਅੱਜ ਦੇ ਟਾਈਮ ਦੇ ਵਿੱਚ, ਸਹੀ ਮੁੰਡੇ ਨਹੀਂ ਮਿਲਦੇ। ਇਹ ਬਹੁਤ ਵੱਡੀਆਂ ਗੱਲਾਂ ਆਈਆਂ ਇਹ।
ਨਹੀਂ, ਅਗਲਾ ਕਹਿੰਦਾ ਵੀ ਬਸ ਇਦਾਂ ਉਦਾਂ, ਵੀ ਮੈਂ ਨਹੀਂ ਹੁਣ ਰੱਖਣੀ, ਤੇ ਆਪਾਂ ਤਾਂ ਫੇਰ ਵੀ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ, ਜੇ ਕੋਈ ਮਹਾਰਾਜ ਨੂੰ ਮੰਨਦਾ ਹੋਵੇ, ਪਰ ਮਹਾਰਾਜ ਨੂੰ ਇਹ ਜੇ ਮੰਨਣ ਵਾਲੇ ਹੁੰਦੇ, ਇਹਨਾਂ ਨੇ ਆਹ ਕੰਮ ਕਰਨਾ ਸੀ।
ਇਹ ਤਾਂ ਅੱਜ ਵੀ ਤਿਆਰ ਆ ਰੱਖਣ ਨੂੰ। ਤੇ ਬਾਈ ਜੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਆ ਮੁੰਡੇ ਦਾ ਆਪਾਂ ਦਰਦ ਦੇਖਦੇ ਹਾਂ। ਧੰਨਵਾਦ।